ਕਣਕ ਜਿਹੜੀ ਆ ਉਦੋਂ ਅ, ਮੰਡੀਆਂ ਦੇ ਵਿੱਚ ਪਹੁੰਚ ਗਈ ਆ ਤੇ ਉਹਦੀ ਖਰੀਦ ਆ ਜਿਹੜੀ ਚੱਲ ਰਹੀ ਆ। ਅੱਜ ਮੈਂ ਅ, ਠਰੂ ਮੰਡੀ ਦੇ ਵਿੱਚ ਪਹੁੰਚਿਆ ਵਾਂ, ਅ, ਜਿੱਥੇ ਕਿ ਕਣਕ ਦੀ ਖਰੀਦ ਚੱਲ ਰਹੀ ਆ, ਅ, ਕਿਉਂਕਿ ਕੱਲ ਬਾਰਿਸ਼ ਪਈ ਆ, ਸੋ ਇਸ ਕਰਕੇ ਥੋੜਾ ਜਿਹਾ ਜਾਇਜ਼ਾ ਲੈਣ ਵੀ ਆਏ ਆ ਵੀ ਕੋਈ ਬਾਰਿਸ਼ ਨਾਲ ਕਿਤੇ ਨੁਕਸਾਨ ਨਾ ਹੋਇਆ ਹੋਵੇ। ਅ, ਸੋ ਕਣਕ ਦੀ ਐਰਕੀ ਜਿਹੜੀ ਫਸਲ ਆ ਅ, ਬੜੀ ਵਧੀਆ। ਪੰਜਾਬ ਸਰਕਾਰ ਕਿਸਾਨਾਂ ਦਾ ਇੱਕ ਇੱਕ ਜਿਹੜਾ ਵਾ ਦਾਣਾ ਉਹ ਚੁੱਕਣ ਵਾਸਤੇ ਵਚਨਬੱਧ ਆ। ਅ, ਮੇਰੇ ਨਾਲ ਚੇਅਰਮੈਨ ਸਾਹਿਬ ਵੀ ਆਏ ਆ ਮਾਰਕੀਟ ਕਮੇਟੀ ਦੇ ਤਰਨਤਾਰਨ ਦੇ, ਸੋ ਇਹ ਵੀ ਦੇਖ ਰਹੇ ਨੇ ਵੀ ਕੋਈ ਵੀ ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਕੋਈ ਮਜ਼ਦੂਰਾਂ ਨੂੰ ਕੋਈ ਮੁਸ਼ਕਲ ਨਾ ਆਵੇ, ਜਾਂ ਜੋ ਵੀ ਮੁਸ਼ਕਲ ਹੋਈ ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਊਗੀ। ਇਸ ਵੇਲੇ ਜਿਹੜੀ ਆ ਉਹ ਅ, ਬੜੀ ਵਧੀਆ ਜਿਹੜੀ ਆ ਉਹ ਖਰੀਦ ਚੱਲ ਰਹੀ ਆ, ਕੋਈ ਮੁਸ਼ਕਲ ਨਹੀਂ ਗੀ। ਬਾਰਦਾਨੇ ਦੀ ਮੁਸ਼ਕਲ ਆਉ- ਅੱਗੇ ਆਉਂਦੀ ਰਹੀ ਆ, ਪੁਰਾਣੀਆਂ ਸਰਕਾਰਾਂ ਵੇਲੇ ਬਾਰਦਾਨਾ ਵਾਧੂ ਆ ਤੇ ਕੁਛ ਜਿਹੜੀ ਆ ਉਹ ਲਿਫਟਿੰਗ ਦੀ ਪ੍ਰੋਬਲਮ ਹੁੰਦੀ। ਲਿਫਟਿੰਗ ਦੇ ਵਾਲੇ ਜਿਹੜੇ ਟੈਂਡਰਕਾਰ ਨੇ ਉਹਨਾਂ ਨੂੰ ਪਹਿਲਾਂ ਚੇਤਾਵਨੀ ਦੇ ਦਿੱਤੀ ਆ ਕਿ ਜੇ ਲਿਫਟਿੰਗ ਦੇ ਵਿੱਚ ਕੋਈ ਅਣਗਹਿਲੀ ਕੀਤੀ ਤੇ ਤੁਹਾਡਾ ਜਿਹੜਾ ਵਾ ਟੈਂਡਰ ਆ ਉਹ ਕੈਂਸਲ ਕਰ ਦਿੱਤਾ ਜਾਊਗਾ। ਅ, ਸੋ ਇਸ ਕਰਕੇ ਜਿਹੜਾ ਵਾ ਬਹੁਤ ਵਧੀਆ ਅ, ਠਰੂ ਮੰਡੀ ਦਾ ਕੰਮ।
ਸਰ, ਕੋਈ ਤਰਪਾਲਾਂ ਦੀ ਵੀ ਮੁਸ਼ਕਲ ਆ ਰਹੀ ਹੈ ਜੀ?
ਹਾਂਜੀ
ਤਰਪਾਲਾਂ ਦੀ ਫਸਲ ਕੱਟਣ ਵਾਸਤੇ।
ਹਾਂਜੀ, ਤਰਪਾਲਾਂ ਵੇਖੋ ਜੀ, ਜੇ ਬੱਬਲ ਤੇ ਅ, ਰੱਬ ਮਿਹਰ ਹੀ ਰੱਖੂਗਾ, ਜੇ ਨਹੀਂ ਤੇ ਜੋ ਵੀ ਪ੍ਰਬੰਧ ਕਰਨ ਵਾਲਾ ਹੋਇਆ ਹੋ ਜਾਏਗਾ।
ਸਰ, ਕੁਝ ਮੰਡੀਆਂ ਦੇ ਫੜ ਤੇ ਜਾਂ ਸ਼ੈੱਡ ਵਗੈਰਾ ਵੀ ਕੋਈ ਪੈਣ ਵਾਲੇ, ਉਹਨਾਂ ਵਾਸਤੇ ਕੋਈ ਯਤਨ ਕੀਤੇ ਜਾ?
ਹਾਂਜੀ ਹਾਂਜੀ, ਸਾਰੀ ਪ੍ਰਪੋਜ਼ਲ ਬਣ ਰਹੀ ਹੈ ਜੀ। ਜਿੱਥੇ ਜਿੱਥੇ ਵੀ ਪਹਿਲਾਂ ਐਤਕੀ ਅਸੀਂ ਜਿਹੜਾ ਵਾ ਭਵਾਲ ਮੰਡੀ ਦਾ ਫੜ ਬਣਾਇਆ ਵਾ, ਸ਼ੈੱਡ ਪਾਇਆ ਵਾ, ਇਸੇ ਤਰ੍ਹਾਂ ਗੱਗੋ ਬੂਹੇ ਮੰਡੀ ਦਾ ਕੀਤਾ ਵਾ ਤੇ ਬਾਕੀ ਜਿਹੜੀਆਂ ਮੰਡੀਆਂ ਹਲਕੇ ਦੀਆਂ ਉਹਨਾਂ ਦੇ ਵੀ ਕੁਝ ਪ੍ਰਪੋਜ਼ਲਾਂ ਬਣ ਗਈਆਂ ਨੇ, ਕੁਝ ਬਣ ਰਹੀਆਂ ਨੇ। ਸਾਰਾ ਜਿਹੜਾ ਜਿੰਨਾ ਵੀ ਵੱਧ ਤੋਂ ਵੱਧ ਸੁਧਾਰ ਕਰਨ ਦੀ ਲੋੜ ਪਈ ਕਰਾਂਗੇ।
ਚਾਲੂ ਸੀਜ਼ਨ ਵਿੱਚ ਜਿਹੜੇ ਤੁਹਾਡੇ ਅਹ, ਆਪਣੇ ਚੇਅਰਮੈਨ ਜਾਂ ਕੋਈ ਹੋਰ ਅਧਿਕਾਰੀ ਆ, ਕਿਸਾਨਾਂ ਦਾ ਰਾਬਤਾ ਪੂਰੀ ਤਰ੍ਹਾਂ ਸਹਿਮਤ ਰੱਖਣਗੇ?
ਹਾਂਜੀ ਹਾਂਜੀ, ਚੇਅਰਮੈਨ ਸਾਹਿਬ ਮੇਰੇ ਨਾਲ ਵੀ ਆਏ ਨੇ ਤੇ ਬਾਕੀ ਜਿਹੜੇ ਅਧਿਕਾਰੀ ਨੇ ਉਹ ਵੀ ਅ, ਅ, ਰਾਬਤਾ ਰੱਖ ਰਹੇ ਨੇ ਵੀ ਕੋਈ ਕੋਈ ਮੁਸ਼ਕਲ ਨਾ ਆਵੇ। ਅੱਜ ਵੀ ਮੈਂ ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਇਹ ਜਿਹੜਾ ਵਾ ਸਾਰੇ ਮੰਡੀਆਂ 'ਚ ਜਾ ਕੇ ਦੇਖੋ ਵੀ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ।